ਕੀ ਹੈ? ਅੱਛਾ,
ਕੌਣ ਹੈ ਸਰ? ਇੰਸਪੈਕਟਰ ਸਾਹਿਬ, ਕੁਰਸੀ ਲਾ ਲਓ ਇੱਧਰ।
ਪ੍ਰੈਸ ਨੋਟ दिए नहीं?
ਦੇ ਰਹੇ, ਦੇ ਰਹੇ।
प्रेस नोट दो ना निकाल के।
ਅਹ ਸ਼ਰਮਾ ਜੀ, ਆਓ ਜੀ।
हाँ सर, साहब आ जाओ।
ਇਹ ਕੁਰਸੀ ਲਓ, ਕਰ ਲਓ। ਸ਼ਰਮਾ ਸਾਹਿਬ, ਕੁਰਸੀ ਲਓ। ਇੱਧਰ ਲਾ ਦਿਓ, ਇੱਧਰ ਆ ਕੁਰਸੀ ਇੱਧਰ ਲਾ ਦਿਓ, ਇੱਧਰ ਲਾਓ।
Press notes.
Sunil ਜੀ, ਮਾੜਾ ਜਿਹਾ ਕਿਰਪਾ ਕਰਕੇ ਕਰਿਓ।
करें जी शुरू। ਓਕੇ। ਕੱਲ ਪਰਸੋਂ ਬੋਲੇਰੋ ਇੱਕ ਵਾਰਦਾਤ ਹੋਈ ਸੀਗੀ ਜਿੱਥੇ ਸੀਸੀਟੀਵੀ ਕੈਪਚਰ ਹੋਇਆ ਸੀਗਾ। ਬੋਲੇਰੋ ਵਿੱਚੋਂ ਮੁੰਡੇ ਨਿਕਲੇ, ਉਹਨਾਂ ਨੇ ਕਿਸੇ ਨੂੰ ਘੇਰਿਆ, ਕੁੱਟਿਆ। ਉਹ ਵਾਰਦਾਤ ਜਿਹੜੀ ਹੈ ਉਹ ਟਰੇਸ ਹੋ ਗਈ ਹੈ। ਇਹ ਮੁੰਡੇ ਜੇਲ੍ਹ ਤੋਂ ਬਾਹਰ ਆਏ ਸੀਗੇ। ਸੱਤ, ਅੱਠ, ਨੌ ਪਰਚੇ ਪਹਿਲਾਂ ਦਰਜ ਹੈ ਲੁੱਟ ਖੋਹ ਦੇ ਇਹਨਾਂ ਤੇ, ਤੇ ਜਲੰਧਰ ਦੇ ਹੀ ਰਹਿਣ ਵਾਲੇ ਹੈ। ਦੋ ਇਹਨਾਂ ਵਿੱਚੋਂ ਸੁਨੀਲ ਕੁਮਾਰ ਤੇ ਲਵਪ੍ਰੀਤ ਸਿੰਘ, ਇੱਕ ਸੁਨੀਲ ਕੁਮਾਰ ਹੈ, ਲਵਪ੍ਰੀਤ ਸਿੰਘ ਹੈ ਤੇ ਗੁਰਨਾਮ ਸਿੰਘ ਹੈ।
ਬੇਸ਼ੱਕ।
ਦੋ ਭਰਾ ਅਹ, ਬ- ਅਹ, ਇਹਨਾਂ ਵਿੱਚੋਂ ਦੋ ਬ੍ਰਦਰਸ ਵੀ ਹੈਗੇ। ਪੱਚੀ ਛੱਬੀ ਸਾਲ ਦੀ ਇਹਨਾਂ ਦੀ ਉਮਰ ਹੈ, ਵਰਿਆਣਾ ਪਿੰਡ ਦੇ ਰਹਿਣ ਵਾਲੇ ਹੈ ਤੇ ਮੁਕੱਦਮਾ ਦਰਜ ਹੋਇਆ ਹੈ ਤੇ ਏਡੀਸੀਪੀ ਡੀਸੀਪੀ ਇਨਵੈਸਟੀਗੇਸ਼ਨ।
ਟੋਟਲ ਕਿੰਨੇ ਪਰਸਨ ਨੇ ਜਿਹੜੇ ਬਲੈਰੋ 'ਚ ਘੁੰਮਦੇ ਆ?
ਚਾਰ ਸੀਗੇ।
ਇੱਕ ਲੇਡੀ ਵੀ ਸੀ ਇਹਨਾਂ ਦੇ ਨਾਲ?
ਨਹੀਂ, ਲੇਡੀ ਨਹੀਂ ਸੀ, ਹੁਣ ਤੱਕ ਤਾਂ ਨਹੀਂ ਆਈ ਲੇਡੀ, ਬਟ ਚਾਰ ਸੀਗੇ ਤੇ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵਿਜ਼ਨ ਚ ਕ੍ਰਾਈਮ ਬ੍ਰਾਂਚ ਨੇ ਵਧੀਆ ਕੰਮ ਕੀਤਾ ਹੈ। ਦੂਜਾ, ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਅਹ, ਅਫੀਮ ਫੜੀ ਸੀਗੀ ਆਪਾਂ ਦੋ ਕਿਲੋ। ਉਹਦਾ ਹੀ ਫਾਰਵਰਡ ਬੈਕਵਰਡ ਲਿੰਕੇਜਸ ਚ ਸੀਆਈਏ ਨੇ ਦੋ ਕਿਲੋ ਹੋਰ ਅਫੀਮ ਫੜੀ ਹੈ। ਇੱਕ ਆਕਾਸ਼ ਨਾਮ ਦਾ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਤੇ ਬਰੇਲੀ ਤੋਂ ਵਾਇਆ ਟ੍ਰੇਨ ਲੈ ਕੇ ਆਂਦਾ ਸੀਗਾ। ਇਹਦਾ ਪ੍ਰੈਸ ਨੋਟ ਵੀ ਆ ਰਿਹਾ। ਠੀਕ ਹੈ।
ਪਿਛਲੀਆਂ ਟੀਮਾਂ ਨਾ ਅਲੱਗ-ਅਲੱਗ ਕਰ ਦਿਓ, ਫੀਮ ਵਾਲੀ ਅਲੱਗ ਕਰ ਦਿਓ, ਦੂਜੀ ਅਲੱਗ ਕਰ ਦਿਓ।
ਹੁਣ ਕੋਈ ਮੁਲਜ਼ਮ ਹੈਗਾ ਬੰਦਾ ਬਾਹਰ?
ਦੋ ਕਵਰਾਂ ਅਲੱਗ-ਅਲੱਗ ਬਣੀਆਂ।
ਤੀਜਾ ਜਿਹੜਾ ਉਹ ਗੋਲੀ ਚਲੀ ਸੀਗੀ ਜੀ, ਗੋਲੀ
ਹੈਗਾ। ਡੈਲਟਾ।
ਟਰੈਵਲ ਏਜੰਟ ਦੀ ਗੱਡੀ।
ਟਰੈਵਲ ਏਜੰਟ ਤੇ, ਉਹਦੇ ਵਿੱਚੋਂ ਇੱਕ ਬੰਦਾ ਆਪਾਂ ਹੋਰ ਗ੍ਰਿਫਤਾਰ ਕੀਤਾ ਹੈ। ਇਹ ਦਿੱਲੀੋਂ ਆਪਾਂ ਲੈ ਕੇ ਆਏ ਹਾਂ। ਇਹ ਵੀ ਇਨਵੋਲਵ ਸੀਗਾ, ਉਸ ਦਿਨ ਨਹੀਂ, ਉਸ ਦਿਨ ਤੋਂ ਪਹਿਲਾਂ ਇਹ ਵੀ ਰੈਕੀ ਕਰਨ ਚ ਇਨਵੋਲਵ ਸੀਗਾ। ਰੋਹਿਤ ਨਾਮ ਹੈ, ਇਹਦੀ ਪੁੱਛਗਿੱਛ ਚੱਲ ਰਹੀ।
ਗੋਲੀਆਂ ਚਲਾਉਣ ਚ ਇਨਵੋਲਵ ਸੀਗਾ ਕਿ ਰੇਕੀ ਕਰਨ ਚ ਇਨਵੋਲਵ ਸੀਗਾ?
ਰੈਕੀ ਕਰਨ ਚ ਦੋ ਦਿਨ ਪਹਿਲਾਂ, ਗੋਲੀ ਚਲਾਉਣ ਚ ਨਹੀਂ ਸੀਗਾ।
ਗੋਲੀਆਂ ਚਲਾਉਣ ਚ ਨਹੀਂ। ਇਹਦਾ ਕੋਈ ਪਹਿਚਾਣ, ਕੋਈ ਨਾਮ ਨੂੰ ਇਹਦਾ?
ਹਾਂ ਹਾਂ, ਸਭ ਹੈ।
तो प्रेस नोट मिਲ ਜਾਏਗਾ ਤੁਹਾਨੂੰ।
ਉਹ ਸੈਪਰੇਟ ਹੈ ਪ੍ਰੈਸ ਨੂੰ?
ਹਾਂ ਸਰ।
ਸਰ, ਜਿਹੜੇ ਲੁਟੇਰੇ ਬਲੈਰੋ ਬੜੇ ਫੜੇ, ਚਾਰ ਮੁੰਡੇ ਫੜੇ ਆ ਇਹ?
ਤਿੰਨ, ਤਿੰਨ ਮੁੰਡੇ।
ਤਿੰਨ ਮੁੰਡੇ ਫਰਾਰ ਹੈਗਾ ਇੱਕ। ਅਰੇ ਤਿੰਨ ਫੜੇ ਆ, ਇਹ ਇਹੀ ਨੇ ਗਰੋਹ ਦੇ ਸਾਰੇ ਹੈ ਕਿ ਇਹਨਾਂ ਦਾ ਹੋਰ ਵੀ ਅੱਗੇ ਕੋਈ ਨੈਕਸਸ ਹੈਗਾ ਇਹਨਾਂ ਦਾ?
ਨਾ ਨਾ, ਨੈਕਸਸ ਤਾਂ ਨੈਕਸਸ ਛੱਡੋ, ਤੁਸੀਂ ਵਾਰਦਾਤਾਂ ਦੇਖੋ ਨਾ ਜੀ।
ਇਹ ਇਹ ਕਿੰਨੇ ਟਾਈਮ ਪਹਿਲੇ ਜੇਲ੍ਹ ਤੋਂ ਆਏ ਆ?
ਕੋਈ ਦੋ ਮਹੀਨੇ ਪਹਿਲੇ, ਕੋਈ ਛੇ ਮਹੀਨੇ ਪਹਿਲੇ, ਤਿੰਨ ਮਹੀਨੇ ਪਹਿਲੇ, ਤੇ ਬਾਈ ਵਾਰਦਾਤਾਂ ਜਿਹੜੀਆਂ ਉਹ ਟ੍ਰੇਸ ਹੋਈਆਂ।
ਇਹ ਇਸੇ ਮਾਮਲੇ ਜੇਲ੍ਹਾਂ ਗਏ ਵਾਰਦਾਤਾਂ ਮਾ- ਕਰਨ ਦੇ ਮਾਮਲੇ 'ਚ ਕਿ ਹੈਰੋਇਨ?
ਨਹੀਂ ਨਹੀਂ, ਇਹ ਜੇਲ੍ਹ ਤੋਂ ਆਉਣ ਤੋਂ ਬਾਅਦ ਦੀ ਵਾਰਦਾਤਾਂ ਹੈ ਬਾਈ।
ਜਿਹੜੇ ਜੇਲ੍ਹ 'ਚ ਗਏ ਨੇ, ਇਹ ਇਹੀ ਲੁੱਟਾਂ ਖੋਹਾਂ 'ਚ ਜੇਲ੍ਹ 'ਚ ਗਏ ਕਿ ਹੈਰੋਇਨ?
ਹਾਂ, ਲੁੱਟ।
ਤਿੰਨੇ ਤਿੰਨੇ
ਉਹਨਾਂ ਦਾ ਨਾਲ ਕੀ, ਕਿੱਦਾਂ ਦਾ ਉਹਦਾ ਵਿੱਚ ਰੋਲ ਕੀ ਵਿੱਚ?
ਗਰੁੱਪ ਹੈ ਨਾ।
ਕਿੰਨੀਆਂ ਨੇ?
ਅਰੇ ਵਾਹ, ਜਿਹੜੇ ਤਿੰਨ ਬੰਦੇ ਹੈਗੇ ਆ, ਤਿੰਨੇ ਜੇਲ੍ਹ ਦੇ ਆਏ ਸੀਗੇ?
ਅਲੱਗ-ਅਲੱਗ ਟਾਈਮ ਤੋਂ, ਅਲੱਗ-ਅਲੱਗ ਟਾਈਮ ਤੋਂ ਨਿਕਲੇ, ਇੱਕ ਹੀ ਪਿੰਡ ਦੇ ਰਹਿਣ ਵਾਲੇ ਹੈ।
ਅਲੱਗ ਅਲੱਗ ਟਾਈਮ। ਹੁਣ ਜਦੋਂ ਪੁਲਿਸ ਨੇ ਇੱਕੋ ਮਿੰਟ, ਜਦੋਂ ਪੁਲਿਸ ਨੇ ਫੜਿਆ, ਇਹ ਦੌੜਨ ਵੇਲੇ ਇੰਜਰਡ ਹੋ ਗਏ ਕਿ ਇਹ ਐਡਮਿਟ ਲਿਖਿਆ ਤੁਸੀਂ?
ਹਾਂ, ਲੱਤ ਫ੍ਰੈਕਚਰ ਹੋਈ ਹੈ।
ਦੌੜਨ ਵੇਲੇ ਨਾ, ਜਦੋਂ ਪੁਲਿਸ ਚੇਜ਼ ਕਰ ਰਹੀ ਸੀ ਤੇ ਡਿੱਗ ਪਏ ਆ।
ਹਾਂ, ਦੌੜਨ ਦੀ ਤਾਂ ਹੱਥ, ਹਾਂ ਹਾਂ ਹਾਂ,
ਗੋਲੀ ਗੋਲੀ ਚਲਾਣੀ ਸੀ ਕਿ ਉਦਾਂ ਹੀ ਫ੍ਰੈਕਚਰ ਹੋ ਗਈ ਲੱਤ?
ਹੋ ਗਈ, ਗਿਰ ਕੇ ਹੋ ਗਈ।
ਜਿਹੜੇ ਜਿਹੜੇ ਆ ਬਲੈਰੋ ਵਾਲੇ ਫੜੇ ਆ, ਚਾਰੇ ਚਾਰੇ ਮੁੰਡੇ ਨੇ, ਬਟ ਇੱਕ ਵਾਰਦਾਤ ਦੇ ਵਿੱਚ ਚਸ਼ਮ ਦੇ ਮਤਲਬ ਕਿ ਜਿਹੜਾ ਸ਼ਿਕਾਰ ਹੋਇਆ ਸੀ, ਉਹਨੇ ਕਿਹਾ ਸੀਗਾ ਕਿ ਤਿੰਨ ਮੁੰਡੇ ਤੇ ਇੱਕ ਕੁੜੀ ਸੀਗੀ ਵਿੱਚ।
ਹਾਂ ਹਾਂ, ਦੇਖੋ, ਅਬ ਹੁਣ ਤੱਕ ਸਾਡੀ ਇਨਵੈਸਟੀਗੇਸ਼ਨ, ਨਹੀਂ ਨਹੀਂ, ਇਹ ਇੱਕ ਹੀ ਹੈ।
ਇਹ ਮਤਲਬ ਦੋ ਅਲੱਗ-ਅਲੱਗ?
ਜਿਹੜੀ ਲੇਡੀ ਦੀ ਗੱਲ ਹੈ, ਪਹਿਲਾਂ ਵੀ ਆਈ ਸੀਗੀ, ਹੁਣ ਤੱਕ ਸਾਹਮਣੇ ਨਹੀਂ ਆਈ ਹੈ, ਹੁਣ ਤੱਕ ਸਾਹਮਣੇ ਨਹੀਂ।
ਹਾਂ,
ਕਿਹੜੇ ਮੋਟਰਸਾਈਕਲ ਵਾਲੀ ਦੀ ਸੀਸੀਟੀਵੀ ਕੱਲ ਦੀ ਵਾਇਰਲ ਹੋ ਰਹੀ ਹੈ, ਇੱਕ ਐਕਟਿਵਾ ਵਾਲੇ ਨੂੰ ਰੋਕ ਕੇ ਉਹਦੇ ਦਾਤ ਮਾਰ ਕੇ ਉਹਦੇ ਤੋਂ ਵੀ ਸਮਾਨ ਖੋਹ ਕੇ ਲੈ ਜਾਂਦੇ ਆ, ਉਹ ਵੀ ਇਹਦੇ ਨਾਲ ਹੀ ਇਨਵੋਲਵ?
ਹਾਂਜੀ, ਉਹਦੇ ਮੋਸਟ ਪ੍ਰੋਬਬਲੀ ਇਹਦੇ ਨਾਲ ਹੀ ਹੈ।
ਜੀ। ਕਿਹੜਾ ਉਹ ਬਲੈਰੋ ਵਾਲਾ ਸੀ, ਉਹਦੇ ਵਿੱਚ ਟੋਟਲ ਕਿੰਨੇ ਜਾਣੇ ਸੀ? ਇਹਨਾਂ ਦੇ ਅੱਗੇ ਵੀ ਇਹਨਾਂ ਨੇ ਵਾਰਦਾਤਾਂ ਕਰਕੇ
ਬਾਈ ਵਾਰਦਾਤ ਜੇਲ੍ਹ ਤੋਂ ਆਉਣ ਤੋਂ ਬਾਅਦ ਬਾਈ ਵਾਰਦਾਤਾਂ ਜਿਹੜੀਆਂ
ਵੀਹ ਵੀਹ
ਕੱਲ ਇੱਕ
ਇਹਨਾਂ ਨੇ, ਹਾਂ, ਵੀਹ ਵੀਹ ਵਾਰਦਾਤਾਂ, ਹਾਂ, ਵੀਹ।
ਠੀਕ ਹੈ ਪ੍ਰੈਸ ਵੀਹ। ਤੇ ਬਾਈਕ
ਉਹ ਕੱਲ ਉਹਨਾਂ ਨੇ ਇੱਕ ਹੀ ਕੀਤੀ ਸੀ, ਕਿਹੜੀ ਵਾਰਦਾਤ ਉੱਥੇ, ਕਿਹੜੇ ਉਹ ਸਾਈਕਲ ਵਾਲੇ ਨੂੰ ਫੜ ਕੇ ਕੁੱਟਿਆ ਸੀ?
ਹਾਂਜੀ ਹਾਂਜੀ ਹਾਂਜੀ,
ਜਿਹੜੇ ਬਾਈਕਰ ਨੇ ਤੇ ਜਿਹੜੇ ਆਪ- ਆਪਣਾ ਬਲੈਰੋ ਵਾਲੇ ਹੈਗੇ ਨੇ, ਇਹ ਦੋਨੇ ਅਲੱਗ-ਅਲੱਗ ਹੀ ਅਹ,
ਮੋਸਟ ਪ੍ਰੋਬਬਲੀ ਇੱਕ ਹੀ ਨਿਕ- ਨਿਕਲਣਗੇ, ਹੁਣ ਤਾਂ ਆਪਾਂ ਫੜੇ ਹੈ
ਅੱਛਾ ਜੀ। ਜਿਹੜੀ ਇਹਨਾਂ ਨੇ ਵੀਹ ਵਾਰਦਾਤਾਂ ਮੰਨੀਆਂ, ਸਾਰੀਆਂ ਬਲੈਰੋ ਤੇ ਕੀਤੀਆਂ ਮੰਨੀਆਂ ਇਹਨਾਂ ਨੇ?
during the course of investigation. ਨਹੀਂ, ਕੁਝ ਮੋਟਰਸਾਈਕਲ ਤੇ ਵੀ ਹੈ, ਕੁਝ ਚਲਦੇ ਵੀ ਹੈ। ਇਹ ਬੋਲੇਰੋ ਜਿਹੜਾ ਸੀਗਾ, ਇਹਨਾਂ ਦੇ ਇੱਕ- ਇੱਕ ਬੰਦੇ ਦੇ ਮਾਮੇ ਦਾ ਬੋਲੇਰੋ ਸੀਗੀ, ਉਹ ਫੋਰਨ ਚ ਰਹਿੰਦਾ, ਬਿਨਾਂ ਪੁੱਛੇ ਲੈ ਗਿਆ ਸੀਗਾ।
ਸਰ, ਸਭ ਤੋਂ ਵੱਡੀ ਗੱਲ ਹੈ ਕਿ
ਪਲੱਸ ਇੱਕ ਇੱਕ ਚੇਨੀ ਵੀ ਇਹਨਾਂ ਨੇ ਕਿਸੇ ਮੁਥੂਟ ਫਾਈਨਾਂਸ ਨੂੰ ਦਿੱਤੀ ਹੈ, ਚੇਨ ਕਰਕੇ ਲੋਨ ਲਿੱਤਾ ਹੈ।
ਓਕੇ ਸਰ, ਜਿਹੜੀ
Okay,
We are going to book Muthoot Finance people also in it.
okay, ਤੇ ਇਹਨਾਂ ਨੇ ਜਿਹੜੇ ਮੋਬਾਈਲ ਰਿਕਵਰ ਤੁਸੀਂ ਕੀਤੇ ਹੈ, ਇਹ ਜਿੰਨੇ ਰਿਕਵਰ ਹੋਏ ਨੇ, ਇਹਦਾ ਮਤਲਬ ਇਸ ਨਾਲੋਂ ਵੱਧ ਇਹਨਾਂ ਦੇ ਕੋਲ ਅਹ, ਹੈਗੇ ਤੇ ਇਹਨਾਂ ਨੇ ਵੇਚੇ ਹੋਣੇ ਬਾਹਰ, ਮੋਬਾਈਲ ਵੇਚੇ ਵੀ ਹੋਣੇ ਇਹਨਾਂ ਨੇ ਬਾਹਰ।
ਹਾਂ ਹਾਂ, ਇਹ ਇਹ ਤਾਂ ਉਹੀ ਹੈ ਹੈ ਵਿੱਚ ਵੀ ਉਹਨੇ ਸਾਰੇ ਰਿਕਵਰ ਕਰਾਂਗੇ ਜੀ।
ਸਰ, ਇਹ ਸਾਰੇ ਡਰੱਗ ਹੀ ਹੈ?
ਕੁਝ ਇਦਾਂ ਇਦਾਂ ਦੀ ਵਾਰਦਾਤਾਂ ਇਦਾਂ ਵੀ ਹੋਣੀਆਂ ਜਿਹੜੀ ਰਿਪੋਰਟਡ ਵੀ ਨਹੀਂ ਹੈ। ਇਹ ਤਾਂ ਵੀ ਰਿਪੋਰਟਡ ਵਾਰਦਾਤਾਂ ਹੈ।
ਓਕੇ।
ਸਰ, ਡਰੱਗ ਹੀ ਡਰੱਗਸ ਲੈ ਰਹੇ ਆ ਇਹ ਤਿੰਨੇ?
ਡਰੱਗ ਹੀ ਨਹੀਂ ਹੈ, ਸਪਲਾਇਰ ਨਹੀਂ ਹੈ, ਲੇਕਿਨ ਨਸ਼ਾ ਕਰਦੇ ਹੈ।
ਐਡਿਕਟ ਨੇ।
ਨਸ਼ਾ ਕਰਦੇ ਆ।
ਹਾਂ, ਨਸ਼ਾ।
ਸਿਰਫ ਰਾਤ ਨੂੰ ਹੀ ਇਹ ਵਾਰਦਾਤਾਂ ਨੂੰ
ਸਰ, ਇੱਕ ਵਾਈਟ ਰੰਗ ਦੀ
ਅ, ਦ- ਦਿਨੇ ਵੀ, ਸ਼ਾਮ ਨੂੰ, ਅਰਲੀ ਮਾਰਨਿੰਗ। ਹਾਂ,
ਇੱਕ ਵਾਈਟ ਰੰਗ ਦੀ ਐਕਟਿਵਾ ਬੜੀ ਆ ਰਹੀ ਹੈ। ਅੱਜ ਮਾਰਨਿੰਗ 'ਚ ਫਿਰ ਉਹਨੇ ਵਾਰਦਾਤ ਕੀਤੀ ਹੈ।
ਅੱਛਾ,
ਇਹ ਗੁਰੂ ਨਾਨਕਪੁਰਾ ਫਾਟਕ ਲੱਗ ਗਿਆ
ਉਹ ਗੁਲਾਬ ਦੇਵੀ ਰੋਡ ਵਾਲੀ,
ਅ, ਗੁਲਾਬੀ ਬ- ਬਲਟਨ ਪਾਰਕ ਦੇ ਨੇੜੇ ਤੇੜੇ।
ਤੜਕੇ ਚਾਰ। ਨਹੀਂ ਨਹੀਂ, ਗੁਰੂ ਨਾਨਕਪੁਰਾ ਵੀ ਕੀਤੀ ਉਹਨਾਂ ਨੇ।
ਅੱਛਾ,
ਚਗਿੱਟੀ ਦੇ ਕੋਲ।
ਹਾਂਜੀ।
ਠੀਕ ਹੈ, we'll trace that also.
ਉਹ ਰੈੱਡ ਵਾਲਾ ਬੰਦਾ ਜਿਹਨੇ ਲੁੱਟਿਆ ਗੁਲਾਬ ਦੇਵੀ ਰੋਡ ਵਾਲਾ।
Okay ਓਕੇ, ਹੋਰ ਕੋਈ ਕੁਐਸਚਨ ਜੀ?
ਬਾਈਕ
ਇਹਦੇ ਬਾਰੇ ਦੱਸ ਦਿਓ ਜਿਹੜਾ ਵੀਡੀਓ ਲੈ ਕੇ ਆਏ ਆ।
ਇਹ ਹੁਣ ਲੈ ਕੇ ਆਏ ਹੈ, ਇਹਦੀ ਕਰ ਰਹੇ ਕਰ ਰਹੇ ਪੁੱਛਗਿੱਛ ਕਰ ਰਹੇ ਹਾਂ।
ਬਾਕੀ ਦੋਨਾਂ ਪ੍ਰੈਸ ਨੂੰ ਜਾਰੀ ਕਰਾ ਦਿਓ ਯਾਰ।
ਕਲੀਅਰ ਹੋ ਗਈ ਫੋਟੋ ਜਿਹੜੀ
ਬਾਈਟ ਕਰੋ ਯਾਰ
ਹੂੰ
ਬਾਈਕ ਵਾਲੇ ਦੇ ਵਿੱਚ ਫੋਟੋ ਕਲੀਅਰ ਹੋ ਗਈ ਬੰਦੇ ਦੀ।
ਜਤਿਨ, ਅੱਗੇ ਆਓ।
ਹੂੰ
ਉਹ ਇਹਨਾਂ ਦੋਨਾਂ ਦੇ ਵਿੱਚ ਥਾਣੇ ਇਹ ਵਾਲਾ ਬੰਦਾ।
ਦੋ ਆ ਨਾ, ਦੋ ਪੈਂਡਿੰਗ ਆ ਆਪਣੇ। ਓਕੇ
ਪੈਂਡਿੰਗ।
ਆ ਦੋਨੇ
ਆਜੋ ਕੋਲੇ ਗਰੁੱਪ ਚ ਆ ਜਾਏਗਾ।
ਹੂੰ ਹੂੰ ਇਹ ਤੇ ਇੱਕ ਤੁਸੀਂ ਬੋਲੇਰੋ ਵਾਲੀ ਕਰ ਰਹੇ ਹੋ ਨਾ ਗੱਲ?
ਜਿਹੜੇ ਰਿਕਵਰ ਕੀਤੇ ਰਿਕਵਰ ਹੋਏ ਮਤਲਬ ਅਫੀਮ ਰਿਕਵਰ ਕੀਤੇ ਅਫੀਮ, ਉਹ ਬੰਦਾ ਵੀ ਫੜਿਆ ਕਿ ਇਕੱਲੀ ਇੱਕ ਬੰਦਾ
ਹਾਂ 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 ਹੋ ਜਾਏਗਾ, ਸ਼ਾਮ ਤੱਕ ਕਲੀਅਰ ਹੈ।
ਜਿਹੜੀ ਤੁਸੀਂ ਹੁਣੇ ਗੱਲ ਨਾ ਵਾਰਦਾਤ ਆਈ ਹੋ, ਅੱਜ ਮੈਂ ਬਾਈ ਬਾਈ ਵਾਰਦਾਤ ਦਾ ਕੇਸ ਹੋਈ।
ਹੋਰ ਫੜ ਗਿਆ? ਉਹ ਸਾਥੀ ਉਹਦਾ।
ਹਾਂ
ਇਹ ਵੀ ਫਰੇਦੀ ਦਾ ਰਹਿਣ ਵਾਲਾ।
ਬਾਈਟ ਕਰ ਲਈ।
ਹਾਂ, ਕਰ ਲਓ ਜੀ, ਕਰ ਲਓ।
ਆ ਜਾ ਜਲਦੀ
ਸਰ, ਇੱਕ ਦੱਸਿਓ, ਜਿਹੜਾ ਗੋਲੀ ਚਲਾਉਣ ਵਾਲਾ ਮਾਮਲਾ ਨਿਕਲਿਆ ਜਿਹਦੇ ਤੁਸੀਂ ਬੰਦਾ ਫੜਿਆ ਹੋਰ, ਇਹ ਕੌਸ਼ਲ ਗੈਂਗ ਨਾਲ ਡਾਇਰੈਕਟ ਲਿੰਕ ਨਿਕਲਦਾ ਪਿਆ ਕਿ ਨਹੀਂ ਨਿਕਲਦਾ ਪਿਆ?
ਮੈਂ ਬ- ਰੁਕ ਜਾਓ, ਇੱਦਾਂ ਹੀ ਕਰ ਰਹੇ ਹੋ ਨਾ, but let us crack this. ਦੂਜਾ ਵੀ ਆਪਾਂ ਫੜਨ।